ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਬਾਈ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਸੀ। ਗੁਰਬਾਣੀ ਦੇ ਪ੍ਰਮਾਣ ਕੱਲ੍ਹ ਪੂਰਨ ਹੋ ਗਏ ਸਨ, ਲੇਕਿਨ ਕਰਮਕਾਂਡਾਂ ਦੀ ਲੜੀ ਵਿੱਚ ਅਸੀਂ ਜਿੰਨੇ ਵੀ ਵਿਸ਼ੇ ਵਿਚਾਰਦੇ ਹਾਂ, ਉਹਦੇ ਬਾਅਦ ਦੇ ਵਿੱਚ ਆਪਣੀ ਸਵੈ ਪੜਚੋਲ ਵੀ ਜ਼ਰੂਰ ਕਰਦੇ ਹਾਂ ਵੀ ਅਸੀਂ ਕੀ ਕਰ ਰਹੇ ਹਾਂ, ਔਰ ਇਹ ਸਵੈ ਪੜਚੋਲ ਕੀਤੇ ਬਗੈਰ ਵਿਸ਼ਾ ਅਧੂਰਾ ਹੈ, ਕਿਉਂਕਿ ਜੋ ਸਾਡੇ ਜੀਵਨ 'ਚ ਤਬਦੀਲੀ ਆਉਣੀ ਹੈ, ਜੋ ਅਸੀਂ ਸਮਝਿਆ ਗੁਰਬਾਣੀ ਰਾਹੀਂ ਉਸ ਵਿਸ਼ੇ ਦੇ ਵਿੱਚ, ਉਹਨੇ ਅਮਲੀ ਰੂਪ 'ਚ ਸਾਡੇ ਜੀਵਨ 'ਚ ਤਾਂ ਹੀ ਆਉਣਾ ਹੈ ਜਦੋਂ ਅਸੀਂ ਆਪਣੀ ਸਵੈ ਪੜਚੋਲ ਕਰਾਂਗੇ। ਕਿਤੇ ਰੂਪ ਬਦਲ ਕੇ ਅਸੀਂ ਉਹੀ ਕਰਮ ਤਾਂ ਨਹੀਂ ਕਰੀ ਜਾ ਰਹੇ। ਜਿਸ ਵੇਲੇ ਅਸੀਂ ਇਸ ਗੱਲ ਵੱਲ ਝਾਤੀ ਮਾਰੀ ਹੈ ਕਿ ਅਸੀਂ ਕੀ ਕਰ ਰਹੇ ਹਾਂ, ਅੱਜ ਸਾਡੀ ਹਾਲਤ ਇਹ ਹੈ ਕਿ ਅਨਮਤੀਆਂ ਦੀ ਨਕਲ ਕਰਕੇ ਅਸੀਂ ਵੀ ਪਹਾੜਾਂ 'ਤੇ ਤੀਰਥ ਲੱਭ ਰਹੇ ਹਾਂ। ਅਸਲ ਦੇ ਵਿੱਚ ਸਾਡੇ ਤੇ ਤੀਰਥ ਦਾ ਕੋਈ ਕੰਸੈਪਟ ਹੀ ਨਹੀਂ, ਲੇਕਿਨ ਅਸੀਂ ਵੇਖਿਆ ਕਿ ਹਿੰਦੂ ਕੌਮ ਦੇ ਲੋਕ ਜਿਹੜੇ ਨੇ ਉਹ ਪਹਾੜਾਂ ਦੇ ਉੱਤੇ ਤੀਰਥ ਕਰਨ ਲਈ ਜਾਂਦੇ ਨੇ। ਹੁਣ ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ? ਅਸੀਂ ਪਹਿਲਾਂ ਮਨੀਕਰਨ ਨਾਂ ਦਾ ਸਥਾਨ ਲੱਭਾ ਹਿਮਾਚਲ ਦੇ ਵਿੱਚ, ਉੱਥੇ ਜਾਣਾ ਸ਼ੁਰੂ ਕੀਤਾ। ਬੱਸਾਂ ਭਰ ਭਰ ਜਾਂਦੀਆਂ ਸਨ, ਹੁਣ ਵੀ ਜਾਂਦੇ ਆ, ਲੇਕਿਨ ਹੁਣ ਸਾਨੂੰ ਹੋਰ ਤੀਰਥ ਲੱਭ ਗਿਆ। ਹੁਣ ਮਨੀਕਰਨ ਦੀ ਕੀ ਕਹਾਣੀ ਹੈ ਕਿ ਉੱਥੇ ਕਿਹਾ ਜਾਂਦਾ ਗੁਰੂ ਨਾਨਕ ਸਾਹਿਬ ਆਏ ਸਨ, ਜ਼ਰੂਰ ਆਏ ਹੋਣਗੇ, ਮੈਨੂੰ ਇਹਦੇ 'ਚ ਕੋਈ ਸ਼ੰਕਾ ਨਹੀਂ। ਮੇਰੇ ਸਤਿਗੁਰੂ ਦੀ ਗੁਰੂ ਨਾਨਕ ਸਾਹਿਬ ਦੀ ਇਸ ਧਰਤੀ ਦੇ ਚੱਪੇ ਚੱਪੇ 'ਤੇ ਉਹਨਾਂ ਦੇ ਚਰਨਾਂ ਦੀ ਮੋਹਰ ਲੱਗੀ ਹੋਈ ਹੈ, ਲੇਕਿਨ ਉਹਨੂੰ ਜੋੜਿਆ ਜਾਂਦਾ ਜਿਹੜਾ ਇਸ ਗੱਲ ਨਾਲ ਕਿ ਉੱਥੇ ਸਾਹਮਣੇ ਨਦੀ ਦੇ ਵਿੱਚ ਪਾਣੀ ਵਗਦਾ, ਤੱਤਾ ਪਾਣੀ ਹੈ, ਉਹਦੇ ਵਿੱਚ ਚਾਵਲ ਉਬਾਲ ਲਓ, ਇਸ ਤਰ੍ਹਾਂ ਜੋ ਵੀ ਮਰਜ਼ੀ, ਬਹੁਤ ਗਰਮ ਪਾਣੀ ਹੈ। ਕੀ ਇਹ ਧਰਤੀ 'ਤੇ ਇੱਕ ਜਗ੍ਹਾ 'ਤੇ ਹੀ ਹੈ? ਧਰਤੀ ਦੀ ਗੱਲ ਛੱਡ ਦਈਏ, ਹਿਮਾਚਲ ਦੇ ਵਿੱਚ ਹੀ ਪਤਾ ਨਹੀਂ ਕਿੰਨੀ ਜਗ੍ਹਾ ਦੇ ਉੱਤੇ, ਸ਼ਿਮਲੇ ਤੋਂ ਥੋੜ੍ਹਾ ਅੱਗੇ ਚਲੇ ਜਾਓ, ਉੱਥੇ ਵੀ ਤੱਤਾ ਪਾਣੀ। ਇਹ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਾ ਹੈ ਕਿ ਜਿਹੜੀ ਧਰਤੀ ਦੇ ਵਿੱਚ ਥੱਲੇ ਸਲਫਰ ਹੁੰਦੀ ਹੈ, ਉਹਦੇ ਉੱਤੋਂ ਜਿਹੜਾ ਪਾਣੀ ਲੰਘਦਾ ਉਹ ਗਰਮ ਹੋ ਜਾਂਦਾ ਇੱਕਦਮ ਬਹੁਤ ਜ਼ਿਆਦਾ। ਜੋ ਮਨੀਕਰਨ ਦੇ ਵਿੱਚ ਅੰਦਰ ਸਾਰਾ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲਾਈਆਂ ਹੋਈਆਂ ਨੇ, ਉਹ ਪੂਜਾ ਹੋ ਰਹੀ ਹੈ, ਉਹ ਸਾਨੂੰ ਨਜ਼ਰ ਨਹੀਂ ਆਉਂਦਾ। ਉੱਥੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਪਾਵਨ ਸਰੂਪ ਦਾ ਪ੍ਰਕਾਸ਼ ਕਰਕੇ ਤੇ ਉਹਦੇ ਨਾਲ ਗੁਰਦੁਆਰਾ ਬਣ ਗਿਆ।
ਜੇ ਮੈਂ ਇਹ ਕਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਤਾਂ ਦੁਰਵਰਤੋਂ ਕੀਤੀ ਜਾ ਰਹੀ ਹੈ ਉੱਥੇ, ਜਿਹੜਾ ਸਿਧਾਂਤ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਲਟ ਹੈ, ਦੇਵੀ ਦੇਵਤਿਆਂ ਦੀ ਪੂਜਾ ਕਰਨਾ, ਉਹ ਉੱਥੇ ਹੋ ਰਿਹਾ। ਫਿਰ ਸਾਡੀ ਉੱਥੇ ਤਸੱਲੀ ਨਹੀਂ ਹੋਈ। ਹੁਣ ਅਸੀਂ ਇੱਕ ਹੋਰ ਲੱਭ ਲਿਆ ਹੇਮਕੁੰਟ। ਇਹ ਕਹਿ ਦਿੱਤਾ ਗਿਆ ਜੀ ਕਿ ਉੱਥੇ ਗੁਰੂ ਗੋਬਿੰਦ ਸਾਹਿਬ ਸਾਹਿਬ ਨੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ। ਕਿਸੇ ਹੋਰ ਗੁਰੂ ਸਾਹਿਬ ਦਾ ਵੀ ਅਸੀਂ ਲੱਭਿਆ ਕਿ ਉਹਨਾਂ ਪਿਛਲੇ ਜਨਮ 'ਚ ਕਿਧਰੇ ਤਪੱਸਿਆ ਕੀਤੀ ਸੀ? ਨਹੀਂ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਨਵੀਂ ਰੀਤ ਚਲਾਤੀ, ਉਹਨਾਂ ਦੱਸਤਾ ਜੀ ਪਿਛਲੇ ਜਨਮ 'ਚ ਮੈਂ ਇੱਥੇ ਤਪੱਸਿਆ ਕੀਤੀ ਸੀ। ਫਿਰ ਇੱਕ ਪੰਕਤੀ, ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿੰਘ ਸੋਭਤ ਹੈ, ਤਹਾਂ ਤਹਾਂ ਮਦਕ ਤਪੱਸਿਆ ਸਾਧੀ। ਕਿਹਦੀ ਤਪੱਸਿਆ ਕੀਤੀ? ਮਹਾਂਕਾਲ ਕਾਲਕਾ ਆਰਾਧੀ, ਮਹਾਂਕਾਲ ਦੇਵਤੇ ਦੀ ਤੇ ਕਾਲਕਾ ਦੇਵੀ ਦੀ। ਅਸੀਂ ਆਪ ਜਾ ਕੇ ਉੱਥੇ ਮੋਹਰ ਲਾ ਰਹੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਂਕਾਲ ਦੇਵਤੇ ਦੇ ਕਾਲਕਾ ਦੇਵੀ ਦੇ ਪੁਜਾਰੀ ਸਨ। ਕਿੱਥੇ ਗਈ ਸਾਡੀ ਮੱਤ? ਅੰਧੀ ਭਾਵਨਾ ਦੇ ਵਿੱਚ ਗੁਰਮਤਿ ਸਿਧਾਂਤਾਂ ਨੂੰ ਪਤਾ ਨਹੀਂ ਕਿੱਥੇ ਦਾ ਕਿੱਥੇ ਸੁੱਟ ਦਿੱਤਾ ਸੀ। ਕਈ ਕਹਿੰਦੇ ਨੇ ਤਾਂ ਕੀ ਹੋਇਆ ਜੀ, ਗੁਰਦੁਆਰਾ ਹੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਉੱਥੇ ਹੋਰ ਨੇ ਤੇ ਸਾਡੇ ਨਾਲ ਦੇ ਗੁਰਦੁਆਰੇ 'ਚ ਹੋਰ ਨੇ। ਕਰੋ ਨਾ, ਰੋਜ਼ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ, ਗੁਰੂ ਗ੍ਰੰਥ ਸਾਹਿਬ ਜੀ ਬਾਣੀ ਪੜ੍ਹ ਕੇ ਉਹਦੇ ਦਰਸ਼ਨ ਕਰੋ। ਇੱਕ ਪਾਸੇ ਤੀਰਥਾਂ ਤੇ ਤੁਰੇ ਫਿਰਦੇ ਆ, ਤੀਰਥ ਸਮਝ ਕੇ ਉੱਥੇ ਤੁਰੇ ਫਿਰਦੇ ਆ, ਫਿਰ ਗੁਰਬਾਣੀ ਪੜ੍ਹਨ ਵਿਚਾਰਨ ਅਤੇ ਹਿਰਦੇ 'ਚ ਵਸਾਉਣ ਦੀ ਬਜਾਏ ਬੱਸਾਂ ਭਰ ਭਰ ਕੇ ਇਹਨਾਂ ਸਥਾਨਾਂ 'ਤੇ ਜਾ ਰਹੇ ਹਾਂ। ਜਿਹੜਾ ਕਰਨ ਵਾਲਾ ਕੰਮ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਸਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਉਹਨੂੰ ਸਮਝਣਾ ਸੀ, ਵਿਚਾਰਨਾ ਸੀ, ਉਹਨੂੰ ਆਪਣੇ ਹਿਰਦੇ 'ਚ ਧਾਰਨ ਕਰਨਾ ਸੀ, ਆਪਣੇ ਜੀਵਨ 'ਚ ਅਪਣਾਉਣਾ ਸੀ, ਤੇ ਜਾ ਰਹੇ ਹਾਂ ਬੱਸਾਂ ਭਰ ਭਰ ਕੇ ਇਹਨਾਂ ਸਥਾਨਾਂ 'ਤੇ। ਸਿੱਖ ਨੇ ਇਤਿਹਾਸਕ ਗੁਰਦੁਆਰਿਆਂ 'ਤੇ ਜਾਣਾ ਹੈ, ਇਹ ਪ੍ਰੇਰਨਾ ਲੈਣ ਦੇ ਵਾਸਤੇ ਜੋ ਉੱਥੇ ਇਤਿਹਾਸ ਵਾਪਰਿਆ। ਜਾਓ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਇਹ ਪ੍ਰੇਰਨਾ ਲੈਣ ਵਾਸਤੇ ਵੀ ਇਸ ਉਮਰ ਦੇ ਵਿੱਚ ਵੀ ਕਿੰਨੀ ਦ੍ਰਿੜਤਾ ਸੀ ਕਿ ਆਪਣਾ ਧਰਮ ਨਹੀਂ ਛੱਡਿਆ, ਨੀਹਾਂ 'ਚ ਚਿਣੇ ਜਾ ਕੇ ਆਪਣੀਆਂ ਜਾਨਾਂ ਦੇਣੀਆਂ ਕੁਰਬਾਨ ਕਰ ਲਈਆਂ ਐਡੀ ਛੋਟੀ ਜਿਹੀ ਉਮਰ ਦੇ ਵਿੱਚ, ਛੇ ਸਾਲ ਤੇ ਅੱਠ ਸਾਲ ਦੀ ਉਮਰ ਦੇ ਵਿੱਚ। ਜਾਓ ਚਮਕੌਰ ਸਾਹਿਬ, ਜਿੱਥੇ ਚਾਲੀ ਸਿੱਖ ਭੁੱਖੇ ਭਾਣੇ ਸਿੱਖ ਲੱਖਾਂ ਦੀ ਫੌਜ ਦਾ ਮੁਕਾਬਲਾ ਕਰਦੇ ਸ਼ਹੀਦ ਹੋ ਗਏ। ਜਾਓ ਚਮਕੌਰ ਸਾਹਿਬ ਦੇ ਜੰਗ ਦੇ ਮੈਦਾਨ ਨੂੰ ਜਾ ਕੇ ਕਰੋ ਉਸ ਦੇ ਦਰਸ਼ਨ, ਜਿੱਥੇ ਸਾਹਿਬਜ਼ਾਦੇ ਸਿਰਫ ਪੰਜ ਸਿੱਖਾਂ ਨੂੰ ਨਾਲ ਲੈ ਕੇ ਐਡੀ ਵੱਡੀ ਫੌਜ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਭੇਜੇ।
ਜਾਣਾ ਤੇ ਸੀ ਪਹਿਲਾਂ ਤਾਂ ਸਾਡੇ ਕਾਰ ਬਾਬਾ ਕਾਰ ਸੇਵਾ ਵਾਲੇ ਬਾਬਿਆਂ ਨੇ ਸਾਰਾ ਇਤਿਹਾਸ ਆਪਣੇ ਹੱਥੀਂ ਬਰਬਾਦ ਕਰ ਦਿੱਤਾ, ਟੋਕਰੀਆਂ ਢੋ ਢੋ ਕੇ ਨਾਲੀਆਂ 'ਚ ਸੁੱਟ ਦਿੱਤਾ। ਜੋ ਉਹਦਾ ਓਰੀਜਨਲ ਰੂਪ ਸੀ, ਜਿਹਨੂੰ ਸੰਭਾਲਣ ਦੀ ਲੋੜ ਸੀ, ਜਿੱਥੋਂ ਸਿੱਖ ਨੂੰ ਪ੍ਰੇਰਨਾ ਮਿਲਣੀ ਸੀ, ਉੱਥੇ ਸਾਰਾ ਸੰਗਮਰਮਰ ਲੱਗ ਗਿਆ। ਅੱਜ ਜਾ ਕੇ ਕੋਈ ਚਾਹੇ ਕਿ ਮੈਂ ਚਮਕੌਰ ਦੀ ਕੱਚੀ ਗੜ੍ਹੀ ਦੇਖ ਲਵਾਂ, ਨਹੀਂ ਦੇਖ ਸਕਦਾ। ਕੋਈ ਚਾਹੇ ਤਾਂ ਕਿ ਮੈਂ ਫਤਿਹਗੜ੍ਹ ਸਾਹਿਬ ਜਾ ਕੇ ਉਹ ਨੀਹਾਂ ਦੇਖ ਲਵਾਂ ਜਿਹਨਾਂ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਨਹੀਂ ਦੇਖ ਸਕਦਾ। ਆਪ ਬਰਬਾਦ ਕਰਤਾ। ਚਲੋ ਫਿਰ ਵੀ ਇਹ ਤਾਂ ਪਤਾ ਵੀ ਉਹਦੇ ਨਾਲ ਇਤਿਹਾਸ ਕੀ ਜੁੜਿਆ ਹੋਇਆ, ਇਤਿਹਾਸਿਕ ਪ੍ਰੇਰਨਾ ਲੈਣ ਲਈ ਜਾਣਾ ਹੈ। ਅਸੀਂ ਤਾਂ ਪੂਜਾ ਕਰਨ ਲਈ ਜਾ ਰਹੇ ਹਾਂ, ਤੀਰਥ ਕਰਨ ਲਈ ਜਾ ਰਹੇ ਹਾਂ। ਆਹ ਗੁਰਦੁਆਰਿਆਂ ਦੇ ਨਾਲ ਵਿਸ਼ੇਸ਼ ਤੌਰ 'ਤੇ ਸਰੋਵਰ ਬਣਾਏ ਜਾ ਰਹੇ ਨੇ। ਦਿੱਲੀ ਦੇ ਵਿੱਚ ਬੰਗਲਾ ਸਾਹਿਬ ਗੁਰਦੁਆਰੇ ਦੇ ਨਾਲ ਮੇਰੇ ਸਾਹਮਣੇ ਵੇਖਦੇ ਬਣਿਆ, ਉੱਥੇ ਕੋਈ ਸਰੋਵਰ ਨਹੀਂ ਸੀ, ਬਾਉਲੀ ਸੀ। ਇਹ ਸਰੋਵਰ ਇਸ ਕਰਕੇ ਬਣਾਏ ਜਾ ਰਹੇ ਨੇ ਵੀ ਉਹ ਤੀਰਥ ਵਾਲਾ ਕਨਸੈਪਟ ਜਿਹੜਾ ਸਿੱਖੀ ਦੇ ਵਿੱਚ ਵਾੜਿਆ ਜਾ ਰਿਹਾ। ਫਿਰ ਆ ਬ੍ਰਾਹਮਣੀ ਸਿਸਟਮ ਦੇ ਵਿੱਚ ਇਕਾਦਸ਼ੀਆਂ ਮਨਾਉਣੀਆਂ, ਪੂਰਨਮਾਸੀਆਂ, ਮੱਸਿਆ, ਹਥਿੱਤਾਂ ਮਨਾਉਣੀਆਂ। ਸਿੱਖ ਇਹਨਾਂ ਦਿਨਾਂ ਦੇ ਉੱਤੇ ਵਿਸ਼ੇਸ਼ ਤੌਰ 'ਤੇ ਜਾ ਕੇ ਗੁਰਦੁਆਰਿਆਂ ਦੇ ਸਰੋਵਰਾਂ 'ਚ ਇਸ਼ਨਾਨ ਕਰ ਰਿਹਾ। ਸਾਰੇ ਦਿਨ ਇੱਕੋ ਜਿਹੇ ਨੇ, ਇਹ ਸਿਧਾਂਤ ਵੀ ਖਤਮ ਹੋ ਗਿਆ ਤੇ ਨਾਲੇ ਉਹ ਤੀਰਥਾਂ ਦੇ ਇਸ਼ਨਾਨ ਵਾਲਾ ਕੰਮ ਸ਼ੁਰੂ ਹੋ ਗਿਆ, ਉਹਦਾ ਰੂਪ ਬਦਲ ਕੇ। ਕਈ ਜਗ੍ਹਾ ਦੇ ਉੱਤੇ ਗੁਰਬਾਣੀ ਦੀਆਂ ਅਧੂਰੀਆਂ ਪੰਕਤੀਆਂ ਵਰਤ ਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੀਰਥਾਂ 'ਤੇ ਜਾਣ ਲਈ। ਜਿਵੇਂ ਗੁਰੂ ਨਾਨਕ ਸਾਹਿਬ ਦੀਆਂ ਪੰਕਤੀਆਂ ਨੇ ਸਿੱਧ ਗੋਸ਼ਟ ਬਾਣੀ ਦੇ ਵਿੱਚ, ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ। ਹੁਣ ਇੱਥੇ ਸਿੱਧ ਗੋਸ਼ਟ ਤੋਂ ਹੀ ਪਤਾ ਲੱਗਦਾ ਹੈ ਕਿ ਸਿੱਧ ਗੋਸ਼ਟ ਸਿੱਧਾਂ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਗੋਸ਼ਟ ਹੋ ਰਹੀ ਹੈ, ਗਿਆਨ ਚਰਚਾ ਹੋ ਰਹੀ ਹੈ। ਉਸ ਗਿਆਨ ਚਰਚਾ ਦੇ ਵਿੱਚ ਸਿੱਧ ਕਹਿ ਰਹੇ ਨੇ, ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਰੀਪਾ ਬੋਲੇ ਜੋਗ ਜੁਗਤ ਬਿਧ ਸਾਈ। ਗੋਰਖਨਾਥ ਦਾ ਪੁੱਤਰ ਚੇਲਾ ਲੋਹਰੀਪਾ ਕਹਿ ਰਿਹਾ ਕਿ ਸਾਡੀ ਜੋਗੀਆਂ ਦੀ ਇਹ ਜੁਗਤ ਹੈ, ਅਸੀਂ ਇਹ ਸਮਝਦੇ ਹਾਂ ਕਿ ਤੀਰਥਾਂ ਤੋਂ ਨਾਈਏ ਸੁਖ ਫਲ ਪਾਈਏ ਮੈਲ ਨਾ ਲਾਗੈ ਕਾਈ।
ਅੱਗੋਂ ਸਤਿਗੁਰੂ ਨੇ ਆਪਣਾ ਵਿਚਾਰ ਦਿੱਤਾ, ਹਾਟੀ ਬਾਟੀ ਰਹਿਣ ਨਿਰਾਲ ਰੁੱਖ ਬਿਰਖ ਉਦਿਆਨੋ। ਇਹ ਤੁਸੀਂ ਸਮਝਦੇ ਹੋ, ਅਸਲ 'ਚ ਕੀ ਹੈ? ਹਾਟੀ ਬਾਟੀ ਨੀਂਦ ਨਾ ਆਵੇ ਪਰ ਕਰ ਚਿਤ ਨਾ ਡੋਲਾਈ। ਉੱਥੇ ਸਤਿਗੁਰੂ ਨੇ ਹਾਟ ਪਟਨ ਗੁਰ ਘਰ ਦਿਖਾਇਆ। ਜਿਹੜੇ ਤੀਰਥਾਂ ਤੇ ਲੱਭਦੇ ਫਿਰਦੇ ਉਹ ਗੁਰੂ ਨੇ ਘਰ ਦੇ ਵਿੱਚ ਦਿਖਾਤਾ। ਦੁਰਵਰਤੋਂ ਗੁਰਬਾਣੀ ਦੀ ਜਿੰਨੀ ਕਰ ਸਕਨੇ ਆ ਆਪਣੇ ਮਕਸਦ ਲਈ, ਆਪਣੀ ਘਟੀਆ ਸੋਚ ਨੂੰ ਪੱਠੇ ਪਾਉਣ ਲਈ, ਆਪਣੀ ਗੁਰਮਤਿ ਵਿਰੋਧੀ ਸੋਚ ਨੂੰ ਪੱਠੇ ਪਾਉਣ ਲਈ। ਬੜਾ ਲੰਬੀ ਗੱਲ ਹੈ, ਬੜਾ ਲੰਬਾ ਵਿਸ਼ਾ ਹੈ, ਸਾਰਾ ਵਿਸ਼ਾ ਵਿਚਾਰ ਲਿਆ, ਆਪਣੀ ਆਪਣੀ ਸਵੈ ਪੜਚੋਲ ਕਰ ਲਈ ਹੈ। ਕਿਤੇ ਸਾਡੀ ਮਾਨਸਿਕਤਾ ਦੇ ਵਿੱਚ ਤੀਰਥ ਨਹੀਂ ਵੜਿਆ ਹੋਇਆ, ਉਹਨੂੰ ਜਿੰਨਾ ਚਿਰ ਨਹੀਂ ਕੱਢਾਂਗੇ ਓਨਾ ਚਿਰ ਕੁਝ ਨਹੀਂ ਹੋਣਾ। ਬਸ ਇਹਦੇ ਨਾਲ ਹੀ ਅੱਜ ਵਿਸ਼ੇ ਦੀ ਸਮਾਪਤੀ ਹੈ। ਅੱਗੋਂ ਜਿਵੇਂ ਸਤਿਗੁਰ ਦਾ ਹੁਕਮ ਹੋਏਗਾ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ। ਪੂਰਾ ਵਿਸ਼ਾ ਵਿਚਾਰਦੇ ਹਾਂ, ਅੱਜ ਦੀ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਦਾਸ ਦੀਆਂ ਭੁੱਲਾਂ ਬਖਸ਼ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।